ਹਾਂਜੀ, ਆਪਾਂ ਨਾ ਆਪਣੇ ਫਿਊਚਰ ਲਈ ਬਹੁਤ ਪਲਾਨ ਬਣਾਉਂਦੇ ਹਾਂ, ਪਰ ਉਹ ਪਲਾਨ ਹੈ ਜਿਹੜੇ ਆਪਣੇ ਫਿਊਚਰ ਵਿੱਚ ਬਹੁਤ ਟਾਈਮ ਕੀ ਕੰਮ ਨਹੀਂ ਕਰਦੇ ਜਿਹੜੇ ਆਪਾਂ ਬਣਾਉਂਦੇ ਹਾਂ। ਪਰ ਰੱਬ ਦੇ ਪਲਾਨ ਹੈ ਜਿਹੜੇ ਉਹ ਆਪਣੇ ਲਈ ਬਹੁਤ ਬਣਾਏ ਹੁੰਦੇ ਆ, ਜਿਹੜੇ ਆਪਣੇ ਫਿਊਚਰ ਵਿੱਚ ਬਹੁਤ ਮਤਲਬ ਆਪਣਾ ਸਾਥ ਦਿੰਦੇ ਆ। ਤਾਂ ਇੱਦਾਂ ਹੀ ਇੱਕ ਜਿਹੜੀ ਮੇਰੇ ਨਾਲ ਘਟਨਾ ਵਾਪਰੀ, ਉਹ ਤੁਹਾਨੂੰ ਦੱਸਦਾ। ਕੈਨੇਡਾ ਆਉਣ ਤੋਂ ਪਹਿਲਾਂ ਨਾ ਮੈਂ ਆਪਣੇ ਸਾਰੇ ਪੈਸੇ ਆ ਜਿਹੜੇ ਉਹ ਫੀਸ ਵਿੱਚ, GIC ਵਿੱਚ ਲੱਗ ਗਏ ਸੀਗੇ। ਤਾਂ ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਸੀਗੇ, ਤਾਂ ਉਹਨਾਂ ਦੇ ਨਾ ਮੈਂ ਨੋਰਮਲ ਜਿਹੇ ਕੱਪੜੇ ਲੈ ਲਏ ਤੇ ਕੁਛ ਜਿਹੜਾ ਹੋਰ ਆਪਣਾ ਸਮਾਨ ਵਰਤਣ ਵਾਲਾ ਹੁੰਦਾ ਉਹ ਲੈ ਲਿਆ। ਤੇ ਮੈਂ ਕੈਨੇਡਾ ਆ ਗਿਆ ਤੇ ਉਦੋਂ ਗਰਮੀ ਸ਼ੁਰੂ ਹੀ ਸੀਗੀ। ਮੈਂ ਸੋਚਿਆ ਵੀ ਚਲੋ ਕੈਨੇਡਾ 3-4 ਮਹੀਨੇ ਕੰਮ ਕਰਾਂਗੇ, ਜਦੋਂ ਨੂੰ ਸਰਦੀ ਆਉਣੀ ਆ ਉਦੋਂ ਨੂੰ ਕੀ ਆ ਉੱਥੇ ਵਧੀਆ ਕੋਈ ਵਿੰਟਰ ਵਾਲੇ ਸ਼ੂ ਲੈ ਲਾਂਗੇ ਤੇ ਵਿੰਟਰ ਵਾਲੀਆਂ ਜੈਕਟਾਂ, ਲੋਅਰਾਂ ਉੱਥੇ ਲੈ ਲਾਂਗੇ ਕੰਮ ਕਰਕੇ। ਪਰ ਹੋਇਆ ਕੀ ਕਿ ਮੈਂ ਤਾਂ ਹੁਣ ਇਹ ਪਲਾਨ ਬਣਾਇਆ ਸੀਗਾ ਕਿ ਮੈਂ ਚੱਲ ਮਹੀਨਾ ਨਹੀਂ ਮੈਨੂੰ ਕੰਮ ਮਿਲੂਗਾ, 2-3 ਮਹੀਨਿਆਂ ਵਿੱਚ ਕੰਮ ਮਿਲ ਜੂਗਾ ਤੇ ਮੈਂ ਕੀ ਆ ਕੱਪੜੇ ਲੈ ਲੂੰਗਾ। ਮੈਨੂੰ 3-4 ਮਹੀਨੇ ਇੱਥੇ ਕੋਈ ਕੰਮ ਨਹੀਂ ਮਿਲਿਆ ਕੈਨੇਡਾ ਵਿੱਚ। ਮੈਂ ਏਜੰਸੀਆਂ ਕੋਲ ਜਾਂਦਾ ਸੀਗਾ, ਪਰ ਮੇਰਾ ਜਿਹੜਾ ਕਾਲਜ ਸੀਗਾ ਉਹ ਨਾ ਮਤਲਬ 5 ਦਿਨ ਲੱਗਦਾ ਸੀਗਾ, ਕਿਉਂਕਿ ਉਸ ਤੋਂ ਜਦੋਂ ਮੈਂ ਆਇਆ ਉਦੋਂ ਬਹੁਤ ਕਾਲਜ ਸਟ੍ਰਿਕਟ ਹੋ ਗਏ ਸੀਗੇ, ਰੂਲ ਬਹੁਤ ਚੇਂਜ ਹੋ ਗਏ ਸੀਗੇ। ਤਾਂ ਮੈਨੂੰ 5 ਦਿਨ ਕਾਲਜ ਜਾਣਾ ਪੈਂਦਾ ਸੀਗਾ। ਮੇਰੇ ਕੋਲ ਸੀਗਾ ਸਿਰਫ ਵੀਕਐਂਡ, ਸ਼ਨੀਵਾਰ ਤੇ ਐਤਵਾਰ। ਤੇ ਇੱਦਾਂ ਦੇ ਇੱਥੇ ਕੰਮ ਬਹੁਤ ਘੱਟ ਮਿਲਦੇ ਆ ਕਿ ਤੁਹਾਨੂੰ ਸ਼ਨੀ ਐਤਵਾਰ ਵਾਲੇ ਕੰਮ ਮਿਲ ਜਾਣ। ਤਾਂ ਮੇਰੇ ਨਾਲ ਇੱਕ ਰੂਮਮੇਟ ਆਇਆ, ਤਾਂ ਉਹ ਰੂਮਮੇਟ ਹੈ ਜਿਹੜਾ ਮਤਲਬ ਮੁੰਡਾ ਘਰੋਂ ਚੰਗਾ ਸੀਗਾ ਬਹੁਤ, ਉਹਦੇ ਕੋਲ ਕੱਪੜੇ ਕੁੱਪੜੇ ਸੀਗੇ। ਤਾਂ ਉਹਨੇ ਮਤਲਬ ਪੜ੍ਹਾਈ ਪੜੂਈ 'ਚ ਉਹਦਾ ਇੰਨਾ ਕੋਈ ਧਿਆਨ ਨਹੀਂ ਸੀਗਾ ਤੇ ਮਾਮਾ ਉਹਦਾ ਅਮਰੀਕਾ ਜਿਹੜਾ ਸਿਟੀਜ਼ਨ ਸੀਗਾ। ਤਾਂ ਉਹਨੇ ਬਸ ਮਤਲਬ ਉਹਨੂੰ ਪਤਾ ਹੀ ਸੀਗਾ ਵੀ ਮੈਂ ਇੱਥੇ ਕੈਨੇਡਾ ਸਿਰਫ ਉਹ ਬਾਰਡਰ ਕ੍ਰੋਸ ਕਰਨ ਲਈ ਆਇਆ ਸੀਗਾ। ਤਾਂ ਉਹਨੇ ਬਸ ਇੱਥੇ 3-4 ਮਹੀਨੇ ਲਾਏ, ਆਪਦੀ ਗਰਮੀ ਗਰਮੀ ਇੱਥੇ ਕੱਢੀ ਤੇ ਉਹ ਤੋਂ ਬਾਅਦ ਕੀ ਉਹ ਅਮਰੀਕਾ ਜਿਹੜਾ ਆਪਦਾ ਕੈਨੇਡਾ ਤੋਂ ਬਾਰਡਰ ਕ੍ਰੋਸ ਕਰ ਗਿਆ। ਤੇ ਉਹਦੇ ਜਿੰਨੇ ਵੀ ਕੱਪੜੇ ਲੱਤੇ ਮੋਟੇ ਸੀਗੇ, ਹੋਰ ਵੀ ਜਿੰਨਾ ਵੀ ਉਹਦਾ ਸਮਾਨ ਸੀਗਾ, ਚੰਗੀਆਂ ਉਹਦੀਆਂ ਜਰਾਬਾਂ ਜਰੂਬਾਂ ਮੋਟੇ, ਆਹ ਜਿਹੜੇ ਮੇਰੇ ਆਹ ਹੁੱਡੀ ਪਾਈ ਆ, ਜੈਕਟ ਪਾਈ ਆ, ਇਹ ਸਾਰਾ ਸਮਾਨ ਉਹ ਇੱਥੇ ਹੀ ਛੱਡ ਗਿਆ। ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਦੱਸ ਦੇ, ਮੈਂ ਕਿਹਾ ਮੈਂ ਉੱਦਾਂ ਵੀ ਪੈਸੇ ਮੈਂ ਆਖਿਆ ਲਾਉਣੇ ਹੀ ਸੀਗੇ, ਤਾਂ ਮੈਨੂੰ ਉਦੋਂ ਮਿਲ ਗਿਆ ਸੀਗਾ ਥੋੜ੍ਹਾ ਜਿਹਾ ਕੰਮ, ਮੈਂ ਕਿਹਾ ਮੈਂ ਤੈਨੂੰ ਦੇ ਦਿੰਦਾ। ਤਾਂ ਉਹ ਕਹਿੰਦਾ ਯਾਰ ਨਹੀਂ ਨਹੀਂ, ਕਹਿੰਦਾ ਮੇਰਾ ਮਤਲਬ ਉੱਧਰ ਮੇਰੇ ਹੋਰ ਵੀ ਮੈਂ ਬਥੇਰੇ ਕੱਪੜੇ ਲੈ ਲੂੰਗਾ। ਉਹਦਾ ਮਾਮਾ ਸਿਟੀਜ਼ਨ ਸੀਗਾ ਅਮਰੀਕਾ ਵਿੱਚ, ਤਾਂ ਸਿਟੀਜ਼ਨਸ਼ਿਪ ਸੀਗੀ ਉਹਦੇ ਕੋਲ। ਤਾਂ ਉਹਨੇ ਤਾਂ ਮਤਲਬ ਉੱਧਰ ਇੱਧਰ, ਕਿਉਂਕਿ ਇੱਕ ਤਾਂ ਉਹਨੇ ਬਾਰਡਰ ਟੱਪਣਾ ਸੀਗਾ, ਤਾਂ ਉਹ ਤੋਂ ਇੰਨਾ ਸਮਾਨ ਚੱਕਿਆ ਵੀ ਨਹੀਂ ਜਾਣਾ ਸੀਗਾ ਨਾਲ, ਤਾਂ ਸਾਰਾ ਸਮਾਨ ਇੱਥੇ ਹੀ ਛੱਡ ਗਿਆ। ਤੇ ਮੈਂ ਮਤਲਬ ਜਿੰਨਾ ਕੁ ਮੈਂ ਕੰਮ ਮੈਨੂੰ ਮਿਲਿਆ ਸੀ ਤਾਂ ਮੈਂ ਚੰਗੇ ਕੱਪੜੇ ਲੈ ਵੀ ਨਹੀਂ ਸਕਣੇ ਸੀਗੇ। ਭਾਵੇਂ ਚਲੋ ਹੁਣ ਤਾਂ ਮੇਰੇ ਕੋਲ ਵਧੀਆ ਕੰਮ ਆ, ਜਦੋਂ ਮੈਂ ਆਇਆ ਉਦੋਂ ਮੇਰਾ ਬਹੁਤ ਸਾਰੇ ਪੈਸੇ ਮੇਰੇ ਹੋਰ ਕੰਮਾਂ 'ਚ ਵੀ ਇੱਥੇ ਲੱਗ ਗਏ ਸੀਗੇ। ਤਾਂ ਇੱਦਾਂ ਹੀ ਕਿ ਰੱਬ ਦੇ ਪਲਾਨ ਹੁੰਦੇ ਆ ਨਾ ਜਿਹੜੇ, ਤਾਂ ਉਹ ਭਾਵੇਂ ਤੁਸੀਂ ਕੁਛ ਮਰਜ਼ੀ ਸੋਚਿਆ, ਜੇ ਤੁਸੀਂ ਮਤਲਬ ਵਧੀਆ ਇੱਕ ਚੰਗੇ ਇਨਸਾਨ ਹੈ ਨਾ, ਤਾਂ ਤੁਹਾਨੂੰ ਆਪਣੇ ਆਪ ਹੀ ਵਧੀਆ ਕੋਈ ਨਾ ਕੋਈ ਰਾਹ ਮਿਲ ਜਾਣਾ। ਤੁਹਾਡੀ ਕਿੱਡੀ ਵੀ ਮੁਸ਼ਕਲ ਹੈ ਉਹ ਹੱਲ ਹੋ ਜਾਣੀ।